ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਭੁੱਟੀ ਵਾਲਾ, ਜ਼ਿਲ੍ਹਾ ਦੋਸਤੋ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਦੋਸਤੋ ਗਿੱਦੜਬਾਹਾ ਪੈ ਜਾਂਦੀ ਆ। ਬਾਈ ਦਾ ਦੋਸਤੋ ਵਪਾਰ ਦਾ ਕੰਮ ਆ ਤੇ ਅੱਜ ਦੋਸਤੋ ਦੋ ਜਰਸੀਆਂ ਟੌਪ ਦੀਆਂ ਪੰਜਾਬ ਵਾਲੀਆਂ, ਇੱਕ ਤਾਜ਼ੀ ਸੂਈ ਦੋਸਤੋ ਤੇ ਇੱਕ ਦੋਸਤੋ ਗੱਭਣ ਆ, ਪੰਦਰਾਂ ਕੁ ਦਿਨ ਲੈਂਦੀ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਬਾਈ?
ਠੀਕ ਹੈ ਜੀ।
ਇੱਕ ਵਾਰੀ ਨਾਂ ਦੱਸਿਓ ਭਰਾ ਆਪਣਾ।
ਜਬਰਜੰਗ ਸਿੰਘ।
ਜਬਰਜੰਗ ਸਿੰਘ। ਬਾਈ ਆਪਣਾ ਨੰਬਰ ਵੀ ਦੱਸਿਓ।
ਬਾਹਠ ਅੱਠ ਸੌ ਬੱਤੀ ਬਾਹਠ ਅੱਠ ਸੌ ਅਠਾਨਵੇਂ।
ਬਾਹਠ ਅੱਠ ਸੌ ਬੱਤੀ ਬਾਹਠ ਅੱਠ ਸੌ ਅਠਾਨਵੇਂ। ਦੋ ਜਰਸੀ ਹੈ ਬਈ ਅੱਜ ਫਿਰ ਆਪਣੇ ਕੋਲ।
ਹਾਂਜੀ।
ਠੀਕ ਆ। ਤੇ ਬਾਈ ਜਿਹੜੀ ਜਰਸੀ ਕੋਲੇ ਖੜੇ ਆ ਤਾਜੀ ਸੂਈ ਕੋਲੇ, ਇਹਦੀ ਕੀ ਡਿਟੇਲ ਆ, ਕਿੰਨਵਾਂ ਸੂਆ ਸੂੰਦੀ?
ਇਹ ਪਹਿਲੇ ਸੂਏ, ਮੂੰਹੋਂ ਦੋ ਦੰਦ।
ਪਹਿਲੇ ਸੂਏ, ਮੂੰਹੋਂ ਦੋ ਦੰਦ।
ਹਾਂ, ਹਫ਼ਤਾ ਕੁ ਹੋ ਗਿਆ ਤੇ ਦਸ ਕਿਲੋ ਹੈਗਾ ਦੋ ਵੇਲਿਆਂ ਦਾ।
ਠੀਕ ਆ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਦੋਵਾਂ ਵੇਲਿਆਂ ਦਾ ਦਸ ਕਿਲੋ, ਹਫਤਾ ਹੋ ਗਿਆ ਸੂਈ ਨੂੰ।
ਹਾਂ,
ਠੀਕ ਆ। ਤੇ ਕਿੰਨਾ ਜੱਜਮੈਂਟ ਕਰਦੇ ਆ ਵੀ ਦੁੱਧ ਪਾ ਦੂਗੀ?
ਤੇਰਾਂ ਕੁ ਤੋਂ ਤੇਰਾਂ ਕੁ ਤਾਂ ਕਰ ਹੀ ਜਾਊ।
ਤੇਰਾਂ ਕੁ ਤਾਂ ਪਾ ਹੀ ਦਊਗੀ। ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਦੇ ਵਿੱਚ ਆ ਦੋਸਤੋ, ਵੇਖ ਸਕਦੇ ਆ ਪੰਜਾਬ ਵਾਲੀ ਜਰਸੀ ਆ ਦੋਸਤੋ। ਸੋਹਣਾ ਬਾਕੀ ਥਣ ਹਵਾਨਾ ਦੋਸਤੋ ਤੁਹਾਨੂੰ ਨੇੜੇ ਹੋ ਕੇ ਵਿਖਾ ਦੇਣਾ। ਦੋਸਤੋ ਚਵਾਈ ਦਾ ਜਿਹੜਾ ਥੋੜਾ ਸਮਾਂ ਹੋਇਆ ਚਵਾਈ ਦਾ, ਬਾਈ ਕਿੰਨੇ ਕੁ ਵਜੇ ਚੋਈ ਸੀ?
ਇਹ ਸਾਢੇ ਕੁ ਛੇ ਵਜੇ ਜੀ।
ਸਾਢੇ ਛੇ ਵਜੇ ਚੋਈ ਸੀ ਤੇ ਦੋਸਤੋ ਹੁਣ ਸਵਾ ਨੌ ਦਾ ਟਾਈਮ ਆ, ਵੇਖ ਸਕਦੇ ਆ।
ਸੀਲ ਠੰਡੀ ਬਹੁਤ ਹੈ।
ਬਾਕੀ ਦੋਸਤੋ ਸੀਲ ਠੰਡੀ ਆ, ਜੱਜਮੈਂਟ ਦੋਸਤੋ ਉਸ ਢੰਗ ਨਾਲ ਲਾ ਲਓ ਜੀ। ਆਥਣ ਤਾਈਂ ਦੋਸਤੋ ਇਹਨੇ ਹਵਾਨਾ ਸੋਹਣਾ ਬਣਾ ਜਾਣਾ। ਬਾਕੀ ਸਾਰੀ ਦਿਹਾੜੀ ਪਈ ਹੈ ਦੋਸਤੋ ਚਵਾਈ ਦੇ ਵਿੱਚ। ਸਵਾ ਨੌ ਦਾ ਟਾਈਮ ਆ ਹੁਣ, ਵੇਖ ਸਕਦੇ ਆ ਦੋਸਤੋ ਪੂਰੇ ਗੈਪ ਦੇ ਵਿੱਚ ਥਣ ਆ ਦੋਸਤੋ। ਬਾਕੀ ਸ਼ਾਮ ਤਾਈਂ ਦੋਸਤੋ ਇਹਨੇ ਹਵਾਨਾ ਸੋਹਣਾ ਬਣਾ ਜਾਣਾ। ਬਾਈ ਕਰੀ ਮੂੰਹ ਇਹਨੂੰ, ਫੇਸ ਕੁਆਲਿਟੀ ਵੇਖ ਸਕਦੇ ਆ ਦੋਸਤੋ, ਬਿਲਕੁਲ ਨਿੱਕਾ ਨਿੱਕਾ ਕੰਨ ਆ ਦੋਸਤੋ, ਮੱਥੇ ਦੇ ਵਿੱਚ ਟੋਆ ਵੇਖ ਸਕਦੇ ਆ ਤੇ ਬੋਦੀ ਵੇਖ ਸਕਦੇ ਆ ਦੋਸਤੋ। ਤੇ ਤੋਰ ਕੇ ਵੀ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਵੱਛਾ ਦੋਸਤੋ ਆਹਾ ਇਹਦੇ ਮਗਰ ਵੇਖ ਸਕਦੇ ਆ, ਇੱਕ ਹਫ਼ਤੇ ਦੀ ਸੂਈ ਆ। ਉਸ ਢੰਗ ਨਾਲ ਜੱਜਮੈਂਟ ਲਾ ਲਓ ਜੀ। ਚਾਰੇ ਥਣਾਂ ਦਾ ਦੋਸਤੋ ਸੇਮ ਸਾਈਜ਼ ਆ, ਫਿਕਸ ਆਰਡਰ ਦੇ ਵਿੱਚ ਆ ਦੋਸਤੋ। ਬਾਈਆਂ ਦਾ ਤੇਰਾਂ ਲੀਟਰ ਦੁੱਧ ਆਰਾਮ ਨਾਲ ਪਾ ਦੂਗੀ ਦੋਸਤੋ, ਪਾ ਵੀ ਦਊਗੀ। ਬਾਕੀ ਦੋਸਤੋ ਪੰਜਾਬ ਵਾਲੀ ਜਰਸੀ ਆ। ਬਾਕੀ ਦੋਸਤੋ ਨੰਬਰ ਆ ਜਿਹੜਾ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਇੱਥੇ ਆ ਕੇ ਤੁਸੀਂ ਆਪਦੀ ਤਸੱਲੀ ਕਰਕੇ ਦੋ ਟਾਈਮ ਚੋ ਕੇ ਲੈ ਲਓ ਜੀ।
ਕੀ ਰੇਟ ਕਰਾਂਗੇ ਭਰਾ ਇਹਦਾ?
ਜੋੜੇ ਦਾ ਕਰ ਲੈ, ਸੌਖਾ ਜੋ ਗਾਂ ਇਹਨੂੰ ਤੇ
ਜੋੜੇ ਦਾ ਹੀ? ਠੀਕ ਆ। ਲਓ ਵੀ ਸੱਜਣੋ, ਬਾਈਆਂ ਦਾ ਜੋੜੇ ਦਾ ਹੀ ਦੱਸ ਦਿਆਂਗੇ।
ਬਾਕੀ ਫਰਕ ਹੈ।
ਇਸ ਤੋਂ ਅੱਗੇ ਬਾਈ ਗੱਭਣ ਦੀ ਜਾਣਕਾਰੀ ਦਿਓ ਜੀ।
ਇਹ ਖੀਰੀ ਹੈ ਬਈ ਮੂੰਹ ਦੀ।
ਇਹ ਖੀਰੀ ਆ ਤੇ ਇਹ ਦੋ ਦੰਦ ਸੀ ਬਾਈ?
ਇਹ ਦੋ ਦੰਦ ਸੀ।
ਠੀਕ ਆ। ਇਹ ਖੀਰੀ ਆ, ਇਹ ਪੰਦਰਾਂ ਦਿਨਾਂ ਦੀ ਕੱਚੀ ਆ।
ਇਹ ਪੰਦਰਾਂ ਅਠਾਰਾਂ ਦਿਨਾਂ ਦੀ ਕੱਚੀ ਹੈ ਜੀ। ਹਾਂ,
ਠੀਕ ਆ। ਤੇ ਕੀ ਮਦਰ ਰਿਕਾਰਡ ਆ ਬਈ ਇਹਦਾ?
ਮਾਂ ਨੇ ਪਾਇਆ ਦੁੱਧ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਅਠਾਰਾਂ ਕਿਲੋ ਜਿੱਥੋਂ ਆਈ ਉਹਨਾਂ ਨੇ ਦੱਸਿਆ।
ਹਾਂ ਹਾਂ,
ਠੀਕ ਆ। ਤੇ ਇਹ ਕਿੰਨਾ ਕੁ ਪਾ ਦੂਗੀ ਬਈ?
ਇਹ ਬਾਰਾਂ ਤੇਰਾਂ ਤੇਰਾਂ ਤਾਂ ਚਾਹੀਦਾ ਹੀ ਪਹਿਲੇ ਸੂਏ ਨੂੰ। ਉਮਰ ਵੀ ਛੋਟੀ ਹੈ, ਖੀਰੀ ਹੈ।
ਲਓ ਵੀ ਸੱਜਣੋ, ਬਾਈਆਂ ਦਾ ਬਾਰਾਂ ਤੇਰਾਂ ਲੀਟਰ ਤਾਂ ਆਰਾਮ ਨਾਲ ਇਹ ਵੀ ਪਾ ਦੂਗੀ। ਬਾਕੀ ਕੱਦ ਕਾਠ ਦੋਸਤੋ ਦੋਵਾਂ ਦੇ ਸੇਮ ਹੀ ਆ, ਵੱਡੇ ਕੱਦ ਕਾਠ ਵਾਲੀਆਂ, ਕੋਈ ਛੋਟੇ ਕੱਦ ਨਹੀਂ ਦੋਸਤੋ। ਵੇਖ ਸਕਦੇ ਆ ਦੋਸਤੋ ਥਣਾਂ ਦਾ ਸਾਈਜ਼। ਬਈ ਇਹ ਛਾਂਗੀ ਦਾ ਕੋਈ ਚੱਕਰ ਤਾਂ ਨਹੀਂ?
ਨਹੀਂ, ਇਹ ਤਾਂ ਊਂ ਹੀ ਹੈ, ਪਿੱਛੇ ਨਹੀਂ ਕਈ ਵਾਰ ਵੱਧ ਨਹੀਂ ਜਾਂਦੇ, ਉਹ ਕੋਈ ਚੱਕਰ ਨਹੀਂ।
ਹੂੰ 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 ਲਓ ਵੀ ਸੱਜਣੋ, ਇੱਕ ਨਿੱਕੀ ਜੀ ਫੋਟ ਆ, ਵੈਸੇ ਚੱਲਣੀ ਨਹੀਂ ਹਜੇ, ਪੰਦਰਾਂ ਦਿਨਾਂ ਦੀ ਕੱਚੀ ਆ ਦੋਸਤੋ, ਜੱਜਮੈਂਟ ਉਸ ਢੰਗ ਨਾਲ ਲਾ ਲਿਓ ਜੀ।
ਮਗਰੋਂ ਤਾਂ ਆਮ ਹੀ ਹੋ ਜਾਂਦੀ ਕਈਆਂ।
ਬਾਕੀ ਦੋਸਤੋ ਸੀਲ ਠੰਡੀ ਬਹੁਤ ਆ, ਗੈਪ ਦੇ ਵਿੱਚ ਥਣ ਲੱਗਿਆ ਹੋਇਆ। ਤੇ ਤੋਰ ਕੇ ਦੋਸਤੋ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ, ਦੋਵੇਂ ਪਾਸਿਆਂ ਤੋਂ ਜੱਜਮੈਂਟ ਆ ਜਿਹੜੀ ਤੁਸੀਂ ਲਾ ਲੈਣੀ ਹੈ ਦੋਸਤੋ। ਫੇਸ ਕੁਆਲਿਟੀ ਵੇਖ ਸਕਦੇ ਆ ਦੋਸਤੋ, ਬਹੁਤ ਚੰਗੇ ਫੇਸ ਕੁਆਲਿਟੀ ਦੀ ਹੈ, ਬਿਲਕੁਲ ਨਿੱਕਾ ਕੰਨ। ਹਵਾਨਾ ਦੋਸਤੋ ਇਹਨੇ ਸੋਹਣਾ ਬਣਾ ਲੈਣਾ ਪੰਦਰਾਂ ਕੁ ਦਿਨਾਂ ਤਾਈਂ, ਤੇ ਪੰਦਰਾਂ ਦਿਨਾਂ ਤਾਈਂ ਇਹਨੇ ਸੂਣਾ, ਵੇਖ ਸਕਦੇ ਆ। ਬਾਕੀ ਸੀਲ ਠੰਡੀ ਆ, ਵੱਡੇ ਕੱਦ ਕਾਠ ਵਾਲੀ ਆ ਦੋਸਤੋ। ਵੇਖ ਸਕਦੇ ਆ ਦੋਸਤੋ, ਬਿਲਕੁਲ ਨਿੱਕਾ ਕੰਨ, ਮੱਥੇ ਦੇ ਵਿੱਚ ਬੋਦੀ ਵੇਖ ਸਕਦੇ ਆ। ਲੈ ਚੱਲ ਬਾਈ। ਬਾਕੀ ਦੋਸਤੋ ਬਾਈ ਦਾ ਵਪਾਰ ਦਾ ਕੰਮ ਆ, ਇੱਥੇ ਆ ਕੇ ਤੁਸੀਂ ਆਪਦੀ ਤਸੱਲੀ ਕਰ ਸਕਦੇ ਆ। ਕੀ ਰੇਟ ਕਰਾਂਗੇ ਭਰਾ ਫਿਰ ਦੋਵਾਂ ਦਾ?
ਇੱਕ ਲੱਖ ਪੰਜ ਹਜ਼ਾਰ।
ਇੱਕ ਲੱਖ ਪੰਜ ਹਜ਼ਾਰ। ਮਾਨਤਾਨ ਕਰਦੇ ਆ।
ਹਾਂ, ਉਹ ਤਾਂ ਫਿਰ ਹੋਣਾ ਹੀ।
ਲਓ ਵੀ ਸੱਜਣੋ, ਬਾਈਆਂ ਦਾ ਇੱਕ ਲੱਖ ਪੰਜ ਹਜ਼ਾਰ ਰੁਪਈਆ ਡਿਮਾਂਡ ਕੀਤੀ ਹੈ ਜੋੜੇ ਦੀ। ਜਿਸ ਕਿਸੇ ਵੀਰ ਨੇ ਦੋਸਤੋ ਜੋੜੇ ਦੇ ਵਿੱਚੋਂ ਸਿੰਗਲ ਲੈਣੀ ਹੋਵੇ, ਉਸ ਢੰਗ ਨਾਲ ਬਾਈ ਰੇਟ ਕਰ ਲੂਗਾ, ਤੇ ਜਿਸ ਕਿਸੇ ਵੀਰ ਨੇ ਦੋਸਤੋ ਜੋੜਾ ਹੀ ਲੈਣਾ ਹੋਵੇ ਤਾਂ ਮਾਨਤਾਨ ਜਿਹੜਾ ਤੁਹਾਡਾ ਇੱਕ ਲੱਖ ਪੰਜ ਹਜ਼ਾਰ ਦੇ ਵਿੱਚੋਂ ਹੋ ਜਾਊਗਾ। ਇੱਕ ਤਾਜੀ ਸੂਈ ਆ ਦੋਸਤੋ ਤੇ ਇੱਕ ਦੋਸਤੋ ਗੱਭਣ ਆ, ਪੰਦਰਾਂ ਦਿਨਾਂ ਦੀ ਕੱਚੀ ਆ। ਜੱਜਮੈਂਟ ਤੁਸੀਂ ਇੱਥੇ ਆ ਕੇ ਲਾ ਲੈਣੀ ਆ, ਤਸੱਲੀ ਕਰ ਲੈਣੀ ਆ। ਨੰਬਰ ਆ ਜਿਹੜਾ ਦੋਸਤੋ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।